ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਆਮ ਲੋਕਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ PRTC ਦੇ ਕੱਚੇ ਕਾਮਿਆਂ ਦੇ ਯੂਨੀਅਨ ਦੀ ਹੜਤਾਲ ਨੂੰ ਲੈ ਕੇ ਪਰੇਸ਼ਾਨ ਸੀ ਤਾਂ ਤੁਹਾਡੇ ਲਈ ਰਾਹਤ ਭਰੀ ਖਬਰ ਹੈ, ਕਿਉਂਕਿ 13, 14 ਤੇ 15 ਫਰਵਰੀ ਨੂੰ ਜਿਹੜੀ PRTC ਤੇ ਪਨਬਸ ਦੇ ਕੱਚੇ ਕਾਮਿਆਂ ਦੇ ਵੱਲੋਂ, ਕੱਚੇ ਕਾਮਿਆਂ ਦੇ ਯੂਨੀਅਨ ਦੇ ਵੱਲੋਂ ਇੱਕ ਸੂਬਾ ਪੱਧਰੀ, ਸੂਬਾ ਵਿਆਪੀ ਇੱਕ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਉਸ ਹੜਤਾਲ ਨੂੰ ਰੱਦ ਕਰ ਦਿੱਤਾ ਗਿਆ। ਬੀਤੇ ਦਿਨ ਯੂਨੀਅਨ ਦੇ ਨੁਮਾਇੰਦਿਆਂ ਦੀ ਸਰਕਾਰ ਦੇ ਵੱਡੇ ਆਗੂਆਂ ਦੇ ਨਾਲ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੁਲਾਕਾਤ ਹੋਈ ਹੈ, ਜਿਸ ਦੇ ਵਿੱਚ ਸਰਕਾਰ ਵਾਲੇ ਪਾਸਿਓਂ ਸੁਖਾਵਾ ਸੁਨੇਹਾ ਮਿਲਿਆ। ਦਰਅਸਲ ਮੁਲਾਕਾਤ ਹੋਈ ਤੇ ਜਿੰਨੀਆਂ ਵੀ ਮੰਗਾਂ ਸੀ ਇਹਨਾਂ ਕਾਮਿਆਂ ਦੀਆਂ, ਜਿਹੜੇ PRTC ਤੇ ਪਨਬਸ ਕੱਚੇ ਕਾਮਿਆਂ ਦੇ ਯੂਨੀਅਨ ਦੇ ਨਾਲ ਸੰਬੰਧਿਤ ਨੇ, ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨਣ ਦੇ ਲਈ ਸਰਕਾਰ ਰਾਜੀ ਹੋ ਗਈ ਹੈ। ਸਰਕਾਰ ਦੇ ਵੱਲੋਂ ਭਰੋਸਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਆਗੂਆਂ ਦੇ ਵੱਲੋਂ, ਨੁਮਾਇੰਦਿਆਂ ਦੇ ਵੱਲੋਂ ਖੁਦ ਇੱਕ ਮੀਟਿੰਗ ਕੀਤੀ ਗਈ ਤੇ ਫਿਰ ਇਸ 3 ਦਿਨ ਦੀ ਜਿਹੜੀ ਸੂਬਾ ਪੱਧਰੀ ਹੜਤਾਲ ਸੀ ਉਹਨੂੰ ਰੱਦ ਕਰਨ ਦਾ, ਉਹਨੂੰ ਮੁਅੱਤਲ ਕਰਨ ਦਾ ਫੈਸਲਾ ਕਰ ਲਿਆ ਗਿਆ। ਸੋ ਆਮ ਜਨਤਾ ਦੇ ਲਈ ਇੱਕ ਰਾਹਤ ਭਰੀ ਖਬਰ ਹੈ ਕਿ PRTC ਦੇ ਜਿਹੜੇ ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਵਿੱਢਣ ਦਾ ਐਲਾਨ ਕੀਤਾ ਗਿਆ ਸੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਉਹਨਾਂ ਦੇ ਉੱਤੇ ਸਰਕਾਰ ਦੇ ਨਾਲ ਸਹਿਮਤੀ ਬਣ ਚੁੱਕੀ ਹੈ ਤੇ ਹੁਣ ਇਹ ਹੜਤਾਲ ਨੂੰ ਵਾਪਸ ਲੈ ਲਿਆ ਗਿਆ। ਦੂਜੇ ਪਾਸੇ ਕਿਸਾਨ ਅੰਦੋਲਨ 2.0 ਇੱਕ ਵਾਰ ਫਿਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਉਸੇ ਨੂੰ ਲੈ ਕੇ ਜਿਹੜੇ ਸ਼ੰਭੂ ਬਾਰਡਰ ਦੇ ਰਾਹੀਂ ਦਿੱਲੀ ਜਾਂ ਅੰਬਾਲੇ ਜਾਣ ਦੇ ਚਾਹਵਾਨ ਰਾਹਗੀਰ ਸੀ, ਉਹਨਾਂ ਦੇ ਲਈ ਵੀ ਇੱਕ ਵੱਡੀ ਅਹਿਮ ਖਬਰ ਸਾਹਮਣੇ ਆਈ ਸੀ। ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਅੰਬਾਲਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਨਵੇਂ ਰੂਟ ਪਲਾਨ ਨੇ ਜਿਹੜੇ ਉਹ ਬਣਾਏ ਗਏ ਨੇ। ਉਸ ਬਾਬਤ ਜਾਣਕਾਰੀ Sky News Punjab ਦੇ ਉੱਤੇ ਇੱਕ ਖਬਰ ਦੇ ਰਾਹੀਂ ਅਸੀਂ ਦੇ ਚੁੱਕੇ ਹਾਂ। ਜੇਕਰ ਤੁਸੀਂ ਦਿੱਲੀ ਜਾਂ ਅੰਬਾਲੇ ਜਾਣ ਦੀ ਵੀ ਪਲੈਨਿੰਗ ਕਰ ਰਹੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਅਹਿਮ ਆ ਤੁਹਾਡੇ ਲਈ ਉਹ ਖਬਰ, ਤੁਸੀਂ ਜ਼ਰੂਰ ਉਸ ਖਬਰ ਨੂੰ ਵੇਖ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਕਿ ਕਿਹੜੇ ਰੂਟ ਨੇ ਜਿਹੜੇ ਪਲਾਨ ਕੀਤੇ ਹੋਏ ਨੇ। ਦੂਜੇ ਪਾਸੇ ਇਧਰ ਪੰਜਾਬ ਦੇ ਵਿੱਚ ਜਿਹੜੀ ਇੱਕ ਵੱਡੀ ਹੜਤਾਲ ਵਿੱਢਣ ਦਾ ਐਲਾਨ ਕੀਤਾ ਗਿਆ ਸੀ, 3 ਦਿਨ ਦੀ ਸੂਬਾ ਪੱਧਰੀ ਹੜਤਾਲ ਸੀ ਕੱਚੇ ਕਾਮਿਆਂ ਦੀ, ਕੰਟਰੈਕਟਰ ਯੂਨੀਅਨ ਦੇ ਵਰਕਰਾਂ ਦੀ, ਤਾਂ ਉਸ ਦੇ ਉੱਤੇ ਸਹਿਮਤੀ ਹੈ ਜਿਹੜੀ ਉਹ ਬਣ ਗਈ ਹੈ ਉਹਨਾਂ ਮੰਗਾਂ ਨੂੰ ਲੈ ਕੇ ਜਿਨ੍ਹਾਂ ਨੂੰ ਲੈ ਕੇ ਹੜਤਾਲ ਕੀਤੀ ਜਾਣੀ ਸੀ। ਸੋ ਹੁਣ ਹੜਤਾਲ ਨੂੰ ਰੱਦ ਕਰ ਦਿੱਤਾ ਗਿਆ ਹੈ। ਕੱਚੇ ਕਾਮਿਆਂ ਨੂੰ ਪੱਕੇ ਕਰਨਾ, ਠੇਕੇਦਾਰੀ ਸਿਸਟਮ ਨੂੰ ਰੱਦ ਕਰਨਾ ਤੇ ਇਸ ਦੇ ਨਾਲ ਤਮਾਮ ਹੋਰ ਮੰਗਾਂ ਸੀ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਸੀ ਉਹ ਕਾਮੇ, ਜਿਨ੍ਹਾਂ ਦੇ ਵੱਲੋਂ PRTC ਦੇ ਵਿਭਾਗ ਦੇ ਵਿੱਚ, ਪਨਬਸ ਵਿਭਾਗ ਦੇ ਵਿੱਚ, ਸਮੂਹ ਸਰਕਾਰੀ ਬੱਸਾਂ ਵਾਲੇ ਵਿਭਾਗਾਂ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਸੋ ਹੁਣ ਸਹਿਮਤੀ ਬਣ ਗਈ ਹੈ ਸਰਕਾਰ ਦੇ ਨਾਲ ਤੇ ਉਸ 3 ਦਿਨਾਂ ਹੜਤਾਲ ਨੂੰ ਫਿਲਹਾਲ ਦੇ ਲਈ ਮੁਅੱਤਲ ਕਰ ਦਿੱਤਾ ਗਿਆ ਹੈ।